ਇਹ ਕਹਿ ਰਿਹਾ ਵੀ ਰੋਸ ਤੇ ਇੱਕ ਸਵਾਲ ਸਰਕਾਰ ਨੂੰ, ਜੇਕਰ 26 ਜਨਵਰੀ, 15 ਅਗਸਤ, 2 ਅਕਤੂਬਰ ਨੂੰ ਠੇਕੇ ਬੰਦ ਹੋ ਸਕਦੇ ਹਨ ਤਾਂ ਫਿਰ ਸ਼ਹੀਦੀ ਦਿਨਾਂ ਦੇ ਵਿੱਚ ਕਿਉਂ ਨਹੀਂ?
ਵੀ ਜੇ ਤੁਸੀਂ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਤਾਂ ਫਿਰ ਐਸੀ ਸਖਤੀ ਕਰ ਦਿਓ ਕਿ ਮਿਲੇ ਹੀ ਨਾ, ਫਿਰ ਬੰਦ ਕਰ ਦਿਓ ਪੱਕੇ ਤੌਰ ਤੇ, ਤੇ ਮਿਸਾਲੀ ਸਜ਼ਾ ਹੋਣੀ ਚਾਹੀਦੀ ਹੈ ਜੇ ਉੱਥੇ ਵਿਕ ਵੀ ਜਾਵੇ। ਪ੍ਰਸ਼ਾਸਨ ਦੇ ਹੀ ਕਿਸੇ ਮੁਲਾਜ਼ਮ ਨੇ ਮੈਨੂੰ ਦੱਸਿਆ ਵੀ ਇੱਥੋਂ 3 ਕਿਲੋਮੀਟਰ ਅੱਗੇ ਚੱਲ ਜਾਓ, 1.5 ਕਿਲੋਮੀਟਰ, 2 ਪਤਾ ਨਹੀਂ ਸਮਥਿੰਗ, ਉਹ ਕੁਝ ਦੱਸ ਰਿਹਾ ਸੀ, ਉੱਥੇ ਠੇਕਾ ਖੁੱਲ੍ਹਾ। ਇੱਧਰ ਸੱਜੇ ਪਾਸੇ ਵੀ ਉਹਨੇ ਕਿਹਾ ਠੇਕਾ ਖੁੱਲ੍ਹਾ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਮਾਣਯੋਗ ਜਥੇਦਾਰ ਸਤਿਕਾਰਯੋਗ ਸਾਡੇ ਕੁਲਦੀਪ ਸਿੰਘ ਜੀ ਗੜਗੱਜ ਵੀ ਮੈਨੂੰ ਇੱਥੇ ਮਿਲੇ ਆ। ਮੈਂ ਉਹਨਾਂ ਨੂੰ ਵੀ ਇਹ ਬੇਨਤੀ ਕੀਤੀ ਹੈ ਕਿ ਜਥੇਦਾਰ ਸਾਹਿਬ, ਸਰਕਾਰ ਨੂੰ ਤਾਂ ਸਾਡਾ ਸਵਾਲ ਹੈਗਾ ਹੀ ਹੈਗਾ, ਪਰ ਕੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਐਡੀ ਵੱਡੀ ਪਾਵਰ ਹੈ, ਜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਹੁਕਮ ਜਾਰੀ ਹੋ ਜਾਵੇ ਕਿ ਠੇਕੇ ਅਸੀਂ ਨਹੀਂ ਖੁੱਲਣ ਦੇਣੇ, ਇਹਨਾਂ ਦੀ ਕੀ ਮਜਾਲ ਹੈ ਕਿ ਠੇਕੇ ਖੋਲ੍ਹ ਜਾਣ? ਕਹਿੰਦਾ ਇੱਥੇ ਕੀ ਕਰਦਾ ਫਿਰਦਾ ਤੂੰ, ਫਤਿਹਗੜ੍ਹ ਸਾਹਿਬ 'ਚ ਤਾਂ ਬੰਦ ਹੀ ਨੇ। ਹੁਣ ਉਹਨੂੰ ਦੋ ਜਵਾਬ ਹੈ ਮੇਰੇ। ਪਹਿਲਾ ਜਵਾਬ ਇਹ ਕਿ ਫਤਿਹਗੜ੍ਹ ਸਾਹਿਬ ਵਾਸਤੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਦਿੱਤੀ ਹੈ, ਸ਼ਹੀਦੀ ਤਾਂ ਉਹਨਾਂ ਨੇ ਦੇਸ਼ ਵਾਸਤੇ ਦੇਤੀ, ਸਾਰੀ ਦੁਨੀਆ ਬਚਾਉਣ ਵਾਸਤੇ ਦੇਤੀ। ਤੇ ਜੇ ਭਾਰਤ ਦੇ ਵਿੱਚ, ਦੇਸ਼ ਦੇ ਵਿੱਚ ਰਾਸ਼ਟਰੀ ਦਿਨਾਂ ਵਿੱਚ ਠੇਕੇ ਬੰਦ ਹੋ ਸਕਦੇ ਆ, ਤਾਂ ਇਹਦਾ ਕੇਂਦਰ ਸਰਕਾਰ ਨੂੰ ਪੂਰੇ ਭਾਰਤ ਵਿੱਚ ਠੇਕੇ ਬੰਦ ਕਰਨੇ ਚਾਹੀਏ। ਪੰਜਾਬ ਤਾਂ ਬਹੁਤ ਦੂਰ ਰਹਿ ਗਿਆ। ਵਪਾਰ ਤਾਂ ਫਿਰ 26 ਜਨਵਰੀ ਵੀ ਹੈ, ਵਪਾਰ ਦਾ 15 ਅਗਸਤ ਵੀ ਹੈ, ਵਪਾਰ ਤਾਂ ਫਿਰ 2 ਅਕਤੂਬਰ ਵੀ ਹੈ। ਉਦੋਂ ਕਿਉਂ ਨਹੀਂ ਇਹ ਨੈਕਸਸ ਜਾ ਕੇ ਫਿਰ ਕੇਂਦਰ ਸਰਕਾਰ ਦੇ ਬੂਹੇ ਮੂਹਰੇ ਜਾ ਕੇ ਧਰਨੇ ਲਾਉਂਦਾ ਕਿ ਅਸੀਂ ਆਹ 3 ਦਿਨ ਵੀ ਠੇਕੇ ਬੰਦ ਨਹੀਂ ਕਰਨੇ? ਜਾਓ ਨਾ ਕੇਂਦਰ ਸਰਕਾਰ ਦੇ ਬੂਹੇ ਤੇ ਜਾ ਕੇ ਧਰਨੇ ਲਾਓ ਵੀ ਇਹ 3 ਦਿਨ ਵੀ ਅਸੀਂ ਬੰਦ ਨਹੀਂ ਕਰਨੇ। 22 ਤਰੀਕ ਨੂੰ ਵੱਡੇ ਸਾਹਿਬ ਜੀ ਸ਼ਹੀਦੀ ਵਾਲੇ ਦਿਨ, 27 ਤਰੀਕ ਨੂੰ ਛੋਟੇ ਸਾਹਿਬਜ਼ਾਦੇ ਸ਼ਹੀਦੀ ਵਾਲੇ ਦਿਨ, ਉਹ 2 ਦਿਨ ਤਾਂ ਆਪਾਂ ਬੰਦ ਕਰ ਸਕਦੇ ਹਾਂ। 2 ਦਿਨ ਨਾਲ ਇੰਨਾ ਕਿਹੜਾ ਸਰਕਾਰ ਨੂੰ ਕਿਹੜਾ ਘਾਟਾ ਪੈ ਜਾਊਗਾ ਰੈਵਨਿਊ ਦਾ ਕਿ ਅਸੀਂ 2 ਦਿਨ ਵੀ ਪੰਜਾਬ ਦੇ ਵਿੱਚ ਠੇਕੇ ਬੰਦ ਨਹੀਂ ਕਰ ਸਕਦੇ।
ਗੁਰੂ ਪਿਆਰੀ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਤਿਹਗੜ੍ਹ ਸਾਹਿਬ ਦਰਸ਼ਨਾਂ ਨੂੰ ਜਾ ਰਹੇ ਸੀ ਤਾਂ ਇਹ ਨੌਜਵਾਨ ਨੇ ਹੱਥਾਂ ਦੇ ਵਿੱਚ ਇੱਕ ਬੋਰਡ ਫੜਿਆ ਹੋਇਆ। ਇਹ ਨੌਜਵਾਨ ਬੋਰਡ ਫੜ ਕੇ ਖੜਾ, ਸਵੇਰ ਦਾ ਖੜਾ। ਇਹ ਕਹਿ ਰਿਹਾ ਵੀ ਰੋਸ ਤੇ ਇੱਕ ਸਵਾਲ ਸਰਕਾਰ ਨੂੰ, ਜੇਕਰ 26 ਜਨਵਰੀ, 15 ਅਗਸਤ, 2 ਅਕਤੂਬਰ ਨੂੰ ਠੇਕੇ ਬੰਦ ਹੋ ਸਕਦੇ ਹਨ ਤਾਂ ਫਿਰ ਸ਼ਹੀਦੀ ਦਿਨਾਂ ਦੇ ਵਿੱਚ ਕਿਉਂ ਨਹੀਂ? ਦੀਪਜੋਤ ਮਾਲਵਾ ਥੱਲੇ ਇਸ ਦਾ ਨਾਮ ਲਿਖਿਆ। ਹੁਣ ਗੱਲਬਾਤ ਕਰਦੇ ਆ। ਦੀਪਜੋਤ ਜੀ, ਕਿੱਧਰੋਂ ਆਏ ਤੇ ਆਹ ਬੋਰਡ ਕਿਉਂ ਫੜਿਆ?
ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਇੱਕ ਵਾਰ ਕੈਮਰਾਮੈਨ ਇਹ ਵੀ ਦਿਖਾ ਦੇਵੇ ਨਾਲ। ਇੱਕ ਬੇਨਤੀ ਸੰਗਤ ਨੂੰ, ਆਓ ਸਭ ਮਿਲ ਕੇ ਆਵਾਜ਼ ਉਠਾਈਏ, ਸ਼ਹੀਦੀ ਦਿਨਾਂ 'ਚ ਪੰਜਾਬ ਵਿੱਚ ਠੇਕੇ ਬੰਦ ਕਰਵਾਈਏ। ਰਾਸ਼ਟਰੀ ਦਿਨਾਂ ਵਿੱਚ ਤਾਂ ਠੇਕੇ ਬੰਦ ਹੋ ਸਕਦੇ ਆ, ਫਿਰ ਸ਼ਹੀਦੀ ਦਿਨਾਂ ਵਿੱਚ ਕਿਉਂ ਨਹੀਂ ਹੋ ਸਕਦੇ? ਇਹ ਮੇਰਾ ਰੋਸ ਵੀ ਹੈ ਤੇ ਸਵਾਲ ਵੀ ਹੈ ਸਰਕਾਰ ਨੂੰ, ਤੇ ਸੰਗਤ ਨੂੰ ਬੇਨਤੀ ਹੈ ਕਿ ਸਭ ਮਿਲ ਕੇ ਆਵਾਜ਼ ਉਠਾਈਏ। ਸੋ ਜਿਹੜੀ ਉਹ ਆਵਾਜ਼ ਉਠਾਉਣੀ ਸੀ, ਉਹ ਮੈਂ ਆਪਣੇ ਤੌਰ ਤੇ ਸੰਗਤ ਦੇ ਵਿੱਚ ਪਹੁੰਚ ਗਿਆ। ਸੰਗਤ ਨੂੰ ਬੇਨਤੀ ਕਰ ਰਿਹਾ, ਬੋਰਡ ਰਾਹੀਂ ਵੀ, ਜੇ ਕੋਈ ਪੁੱਛਦਾ ਮਿਲਦਾ ਉਹਨੂੰ ਵੀ ਹੱਥ ਜੋੜ ਕੇ ਕਿ ਸਭ ਇਕੱਠੇ ਮਿਲ ਕੇ ਆਵਾਜ਼ ਉਠਾਈਏ।
ਤੇ ਤੁਹਾਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਸਰਕਾਰ ਇਹ ਗੱਲ ਸੁਣੇਗੀ? ਵੈਸੇ ਮੈਨੂੰ ਲੱਗਦਾ ਸੁਣਨੀ ਚਾਹੀਦੀ ਹੈ।
ਦੇਖੋ ਜੀ, ਅੱਗੇ ਮੈਨੂੰ ਕਿਸੇ ਨੇ ਸਵਾਲ ਕੀਤਾ ਹੁਣੇ, ਕਹਿੰਦਾ ਇੱਥੇ ਕੀ ਕਰਦਾ ਫਿਰਦਾ ਤੂੰ, ਫਤਿਹਗੜ੍ਹ ਸਾਹਿਬ 'ਚ ਤਾਂ ਬੰਦ ਹੀ ਨੇ। ਹੁਣ ਉਹਨੂੰ ਦੋ ਜਵਾਬ ਹੈ ਮੇਰੇ। ਪਹਿਲਾ ਜਵਾਬ ਇਹ ਕਿ ਫਤਿਹਗੜ੍ਹ ਸਾਹਿਬ ਵਾਸਤੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਦਿੱਤੀ ਹੈ? ਸ਼ਹੀਦੀ ਤਾਂ ਉਹਨਾਂ ਨੇ ਦੇਸ਼ ਵਾਸਤੇ ਦੇਤੀ, ਸਾਰੀ ਦੁਨੀਆ ਬਚਾਉਣ ਵਾਸਤੇ ਦੇਤੀ। ਤੇ ਜੇ ਭਾਰਤ ਦੇ ਵਿੱਚ, ਦੇਸ਼ ਦੇ ਵਿੱਚ ਰਾਸ਼ਟਰੀ ਦਿਨਾਂ ਵਿੱਚ ਠੇਕੇ ਬੰਦ ਹੋ ਸਕਦੇ ਆ, ਤਾਂ ਇਹਦਾ ਕੇਂਦਰ ਸਰਕਾਰ ਨੂੰ ਪੂਰੇ ਭਾਰਤ ਵਿੱਚ ਠੇਕੇ ਬੰਦ ਕਰਨੇ ਚਾਹੀਏ। ਪੰਜਾਬ ਤਾਂ ਬਹੁਤ ਦੂਰ ਰਹਿ ਗਿਆ। ਸੋ ਕੇਂਦਰ ਸਰਕਾਰ ਤੱਕ ਆਵਾਜ਼ ਪਹੁੰਚਾਉਣ ਤੋਂ ਪਹਿਲਾਂ ਮੈਂ ਚਾਹੁੰਦਾ ਪੰਜਾਬ ਸਰਕਾਰ ਹੀ ਬੰਦ ਕਰ ਦੇਵੇ, ਉਹ ਮਤਾ ਪਾਸ ਕਰ ਦੇਵੇ। ਇਸ ਕਰਕੇ ਇੱਥੇ ਪੰਜਾਬ ਲਿਖਿਆ ਕਿ ਪੰਜਾਬ ਵਿੱਚ ਠੇਕੇ ਬੰਦ ਹੋਣੇ ਚਾਹੀਦੇ।
ਫਿਰ ਉਹੀ ਗੱਲ ਕਹਿ ਰਹੇ ਤੁਸੀਂ ਤਾਂ ਕਹਿ ਰਹੇ ਹੋ ਵੀ ਪੂਰੀ ਮੈਂ ਕਹਾਂਗਾ ਮਨੁੱਖਤਾ ਲਈ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ, ਫਿਰ ਤਾਂ ਪੂਰੇ ਭਾਰਤ 'ਚ ਹੀ ਬੰਦ ਹੋਣੇ ਚਾਹੀਦੇ ਆ, ਖਾਲੀ ਪੰਜਾਬ ਹੀ ਕਿਉਂ?
ਦੇਖੋ, ਜੇ ਅਸੀਂ ਡੀਸੀ ਸਾਹਿਬ ਨੂੰ ਪਿਛਲੇ ਸਾਲ ਉਹਨਾਂ ਦੇਣ ਗਏ ਸੀ ਚਿੱਠੀ ਜੀ, ਹਾਂ, ਮੰਗ ਪੱਤਰ ਵੀ ਕੇਂਦਰ ਸਰਕਾਰ ਨੂੰ ਵੀ ਉਹਨਾਂ ਦੇ ਨਾਮ ਵੀ ਤੇ ਪੰਜਾਬ ਸਰਕਾਰ ਦੇ ਨਾਮ ਵੀ, ਕਿਉਂਕਿ ਉਹ ਦੋਨਾਂ ਨੂੰ ਭੇਜ ਸਕਦੇ ਆ ਲਿਖਤੀ। ਹੁਣ ਜੇ ਪੰਜਾਬ ਸਰਕਾਰ ਨੂੰ ਅਸੀਂ ਸਵਾਲ ਕਰਾਂਗੇ, ਨਾਲ ਪੰਜਾਬ ਸਰਕਾਰ ਨੂੰ ਇਹ ਵੀ ਤਾਂ ਕਵਾਂਗੇ ਨਾ ਕਿ ਉੱਪਰ ਗ੍ਰਹਿ ਮੰਤਰੀ ਨੂੰ ਕਹਿ ਕੇ, ਪ੍ਰਧਾਨ ਮੰਤਰੀ ਜੀ ਨੂੰ ਕਹਿ ਕੇ ਵੀ ਪੂਰੇ ਦੇਸ਼ ਦੇ ਵਿੱਚ ਬੰਦ ਕਰਾਓ। ਚਲੋ ਨਹੀਂ ਮੰਨਦੇ, ਉਹ ਟਾਈਮ ਲਗਾ ਦਿੰਦੇ ਆ, ਸਾਲ 2 ਸਾਲ ਸੋਚਣ ਨੂੰ ਜਾਂ ਮਤੇ ਪਾਓ ਜੀ, ਮੀਟਿੰਗ। ਪੰਜਾਬ ਸਰਕਾਰ ਦੇ ਤਾਂ ਹੱਥ ਵਿੱਚ ਚੁਟਕੀ ਭਰ ਹੈ ਵੀ ਇੱਕ ਵਾਰ ਉਹਨਾਂ ਨੇ ਐਲਾਨ ਕੀਤਾ ਤੇ ਪੰਜਾਬ 'ਚ ਬੰਦ। ਮੈਂ ਨਹੀਂ ਕਹਿੰਦਾ ਤੁਸੀਂ ਸੱਤੋਂ ਦਿਨ ਬੰਦ ਕਰੋ, ਮੈਨੂੰ ਪਤਾ ਜੇ ਅਸੀਂ ਸੱਤੋਂ ਦਿਨ ਦੀ ਮੰਗ ਲੈ ਕੇ ਇੱਥੇ ਬਹਿ ਗਏ ਫਿਰ ਨਹੀਂ ਇਹ ਬੰਦ ਹੋਣੇ, ਕਿਉਂਕਿ ਪਹਿਲਾਂ ਵੀ ਕਿਸੇ ਨੇ ਸਵਾਲ ਕੀਤਾ ਕਿ ਤੁਸੀਂ ਪੱਕੇ ਤੌਰ ਤੇ ਕਿਉਂ ਨਹੀਂ ਬੰਦ ਕਰਾਉਂਦੇ। ਦੇਖੋ ਜੀ, ਇਹ ਸੌਖਾ ਕੰਮ ਨਹੀਂਗਾ ਪੱਕੇ ਤੌਰ ਤੇ ਬੰਦ ਕਰਾਉਣਾ, ਇਹ ਸਾਨੂੰ ਵੀ ਪਤਾ। ਪਰ 22 ਤਰੀਕ ਨੂੰ ਵੱਡੇ ਸਾਹਿਬ ਜੀ ਸ਼ਹੀਦੀ ਵਾਲੇ ਦਿਨ, 27 ਤਰੀਕ ਨੂੰ ਛੋਟੇ ਸਾਹਿਬਜ਼ਾਦੇ ਸ਼ਹੀਦੀ ਵਾਲੇ ਦਿਨ, ਉਹ 2 ਦਿਨ ਤਾਂ ਆਪਾਂ ਬੰਦ ਕਰ ਸਕਦੇ ਹਾਂ। 2 ਦਿਨ ਨਾਲ ਇੰਨਾ ਕਿਹੜਾ ਸਰਕਾਰ ਨੂੰ ਕਿਹੜਾ ਘਾਟਾ ਪੈ ਜਾਊ ਰੈਵਨਿਊ ਦਾ ਕਿ ਅਸੀਂ 2 ਦਿਨ ਵੀ ਪੰਜਾਬ ਦੇ ਵਿੱਚ ਠੇਕੇ ਬੰਦ ਨਹੀਂ ਕਰ ਸਕਦੇ, ਉਹ ਵੀ ਸ਼ਹੀਦੀ ਦਿਨਾਂ ਦੇ ਵਿੱਚ।
ਮੈਂ ਕਹਿੰਦਾ ਸਿਰਫ 22 ਨਹੀਂ, ਸਾਰੇ ਹਫਤੇ ਹੋਣਾ ਚਾਹੀਦਾ ਇਹ ਤਾਂ ਬੰਦ।
ਦੇਖੋ, ਸਾਡੀ ਮੰਗ ਤਾਂ ਹੈਗੀ ਸਾਰੇ ਹਫਤੇ ਕਰੋ, ਸ਼ਹੀਦੀ ਦਿਹਾੜਿਆਂ 'ਚ ਕਰੋ, ਪਰ ਇੰਨੀ ਕੁ ਤਾਂ ਸ਼ਰਮ ਕਰ ਲਓ, ਜੇ 7 ਦਿਨ ਨਹੀਂ ਕਰ ਸਕਦੇ 2 ਦਿਨ ਹੀ ਕਰ ਲਓ। ਇੰਨੀ ਕੁ ਤਾਂ ਸ਼ਰਮ ਕਰੋ, ਕਦਮ ਤਾਂ ਚੱਕੋ। ਸੰਗਤ ਤੁਹਾਡੇ ਨਾਲ ਆ ਕੇ ਖੜੇਗੀ, ਸੰਗਤ ਕਹੇਗੀ ਕਿ ਹਾਂ ਬੰਦ ਹੋਣੇ ਚਾਹੀਦੇ। ਦੱਸੋ, ਕਿਸੇ ਨੂੰ ਵੀ ਪੁੱਛ ਕੇ ਤੇ ਦੇਖ ਲਓ, ਕੋਈ ਕਹੂਗਾ ਨਹੀਂ ਬੰਦ ਹੋਣੇ ਚਾਹੀਦੇ? ਜਿਹੜਾ ਪੀਂਦਾ ਹੋਊਗਾ ਉਹ ਵੀ ਕਹੂਗਾ ਬੰਦ ਹੋਣੇ ਚਾਹੀਦੇ, ਉਹ ਵੀ ਕਹੂਗਾ ਕਿ ਹਾਂ ਬੰਦ ਹੋਣੇ ਚਾਹੀਦੇ। ਕੌਣ ਕਹੂਗਾ ਨਹੀਂ ਹੋਣੇ ਚਾਹੀਦੇ, ਦੱਸੋ?
ਤੁਸੀਂ ਕਹਿ ਰਹੇ ਹੋ ਵੀ ਹਰ ਬੰਦਾ ਇਹ ਕਹੂਗਾ। ਇੱਕ ਵਾਰੀ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਸਿੰਘ ਸਾਹਿਬ ਜੀ, ਆ ਨੌਜਵਾਨ ਨੇ ਇੱਕ ਬੋਰਡ ਫੜਿਆ ਹੋਇਆ ਹੈ, ਇਹ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਬਿਲਕੁਲ ਕਰੋ ਜੀ।
ਰੋਸ ਅਤੇ ਇੱਕ ਸਵਾਲ ਸਰਕਾਰ ਨੂੰ, ਜੇਕਰ 26 ਜਨਵਰੀ, 15 ਅਗਸਤ, 2 ਅਕਤੂਬਰ ਠੇਕੇ ਬੰਦ ਹੋ ਸਕਦੇ ਹਨ ਤਾਂ ਫਿਰ ਸ਼ਹੀਦੀ ਦਿਨਾਂ ਵਿੱਚ ਕਿਉਂ ਨਹੀਂ? ਸਹੀ ਗੱਲ ਹੈ ਜੀ।
ਹੋਣੇ ਚਾਹੀਦੇ ਨੇ ਸ਼ਹੀਦੀ ਦਿਨ।
ਹੋਣੇ ਚਾਹੀਦੇ ਨੇ।
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ। ਇੱਕ ਵਾਰੀ ਕਹਿ ਤਾ 100% ਇੱਕ ਵਾਰੀ ਕਹਿ ਤਾ।
ਖਰਾਬੀ ਕਰ ਸਕਦਾ ਕੋਈ ਬੰਦਾ ਖਰਾਬੀ ਕਰ
ਰੈਂਡਮ ਬੰਦੇ ਨੂੰ ਰੋਕ ਕੇ ਪੁੱਛੋ, ਇੱਕ ਵੀ ਤੁਹਾਨੂੰ ਇਹ ਨਹੀਂ ਕਹੂਗਾ ਨਹੀਂ ਹੋਣੇ ਚਾਹੀਦੇ। ਪੀਣ ਵਾਲੇ ਬੰਦੇ ਨੂੰ ਵੀ ਪੁੱਛ, ਅੱਛਾ ਪੀਣ ਵਾਲਾ ਬੰਦਾ ਰਹਿ ਨਹੀਂ ਸਕਦਾ ਨਾ ਬਿਨਾਂ ਪੀਤੇ, ਪੀਣ ਵਾਲੇ ਬੰਦੇ ਨੂੰ ਵੀ ਪੁੱਛ ਕੇ ਦੇਖ ਲਓ ਕਿ ਜੇ ਸੱਤੋਂ ਦਿਨ ਬੰਦ ਕਰ ਦੇ ਸ਼ਹੀਦੀ ਦਿਹਾੜੇ ਤੈਨੂੰ ਪ੍ਰੋਬਲਮ ਹੈਗੀ, ਉਹ ਕਹੂਗਾ ਮੈਨੂੰ ਤਾਂ ਵੀ ਨਹੀਂ ਪ੍ਰੋਬਲਮ।
ਪੀਣ ਵਾਲਿਆਂ ਨੂੰ ਵੀ ਨਹੀਂ, ਸਾਰੇ ਕਿਸੇ ਨੂੰ ਵੀ ਰੋਕ ਕੇ ਪੁੱਛ ਲਓ, ਇੱਕ ਵੀ ਬੰਦਾ
ਬੰਦ ਰਹਿਣੇ ਚਾਹੀਦੇ, ਬੰਦ, ਬਿਲਕੁਲ ਬੰਦ।
ਘੱਟੋ ਘੱਟ ਵੱਡੇ ਵੀਰ ਜ਼ਿਆਦਾ ਨਹੀਂ ਤੇ ਇੱਕ ਵਾਰੀ ਤਾਂ ਉਹ ਛੱਡ ਰੋਕ ਦਊਗਾ, ਮਤਲਬ ਜਿਹੜਾ ਮੇਨ ਦਿਹਾੜਾ ਆਊਗਾ, ਇਹ ਗੱਲ ਹੋ।
ਪਰ ਇਹ ਗੱਲ ਨਾ ਸਰਕਾਰਾਂ ਨੂੰ, ਫਿਰ ਸਰਕਾਰਾਂ ਦਾ ਰੈਵਨਿਊ ਵੀ ਜਾਂਦਾ।
ਜੀ ਦੇਖੋ, ਫਿਰ ਸਰਕਾਰਾਂ ਦਾ ਰੈਵਨਿਊ ਉੱਪਰ ਹੋ ਗਿਆ ਜਾਂ ਸਾਡੀ ਸ਼ਹੀਦੀਆਂ ਉੱਪਰ ਹੋ ਗਈਆਂ? ਫਿਰ ਜਦੋਂ ਪੀਣ ਵਾਲੇ ਕਹੀ ਜਾਂਦੇ ਬੰਦ ਕਰ ਦੋ, ਕਿਆ ਪੁੱਛ ਕੇ ਦੇਖੋ। ਮੈਂ ਕਹਿੰਦਾ ਚਲੋ ਇੱਥੇ ਆਪਾਂ ਇਹ ਚੰਗੇ ਨਹੀਂ ਲੱਗਦੇ ਕਿਸੇ ਨੂੰ ਕਹਿੰਦੇ ਵੀ ਤੂੰ ਪੀਣਾ, ਪਰ ਵੈਸੇ ਮੈਂ ਗੱਲ ਕਰਦਾ ਵੀ ਜੇ ਪੀਣ ਵਾਲਾ ਵੀ ਹੋਊਗਾ, ਕਹੂਗਾ ਬੰਦ ਕਰ ਦਿਓ, ਉਹਨੂੰ ਨਹੀਂ ਦਿੱਕਤ, ਫਿਰ ਸਰਕਾਰਾਂ ਨੂੰ ਕੀ ਦਿੱਕਤ ਆ ਬੰਦ ਕਰਨ ਦੇ ਵਿੱਚ?
ਲੋਕੀ ਕਹਿ ਨਹੀਂ ਜਾਂਦੇ ਵੀ ਆ ਕਾਹਦੇ ਵਾਸਤੇ ਬੋਰਡ ਫੜ ਕੇ ਖੜਾ ਹੈ?
ਉਹ ਜੀ ਕਹਿ ਦਿੰਦੇ ਕਈ ਨੂੰ ਦੱਸਿਆ ਪਹਿਲਾਂ ਕਹਿਦਾ ਵੀ ਫਤਿਹਗੜ੍ਹ ਸਾਹਿਬ ਤਾਂ ਬੰਦ ਆ, ਤੂੰ ਇੱਥੇ ਕੀ ਕਰਦਾ? ਉਹ ਕੱਲੇ ਫਤਿਹਗੜ੍ਹ ਸਾਹਿਬ ਨਹੀਂ, ਪੂਰੇ ਪੰਜਾਬ 'ਚ ਬੰਦ ਕਰੋ, ਪੂਰੇ ਭਾਰਤ 'ਚ ਬੰਦ ਕਰੋ, ਪੂਰੇ ਦੇਸ਼ 'ਚ ਬੰਦ ਕਰੋ, ਇਹ ਸਾਡੀ ਮੰਗ ਹੈ। ਤੇ ਅਗਲੀ ਵਾਰੀ ਮਹੀਨਾ ਪਹਿਲਾਂ ਇਹ ਵਾਅਦਾ ਕਰਕੇ ਚੱਲਿਆ ਤੁਹਾਡੇ ਨਾਲ ਸੰਗਤ ਨੂੰ ਵੀ ਮਹੀਨਾ ਪਹਿਲਾਂ ਤਿਆਰੀ ਆਰੰਭ ਦਿਆਂਗੇ। ਜਿਹਨੂੰ ਚਿੱਠੀ ਦੇਣੀ ਪਈ, ਜਿਹਦੇ ਦਰ ਤੇ ਜਾਣਾ ਪਿਆ, ਧਰਨਾ ਲਾਉਣਾ ਪਿਆ, ਜਿਹਨੂੰ ਮੰਗ ਪੱਤਰ ਦੇਣਾ ਪਿਆ, ਜਿੰਨੇ ਬੰਦੇ ਇਕੱਠੇ ਕਰਨੇ ਪਏ, ਸਭ ਕੁਝ ਕਰਾਂਗੇ। ਅਗਲੀ ਵਾਰ ਬੰਦ ਕਰਾ ਕੇ ਦਿਖਾਵਾਂਗੇ।
ਪਬਲਿਸਿਟੀ ਵਾਸਤੇ ਤਾਂ ਨਹੀਂ ਕਰਦੇ ਪਏ? ਲੋਕਾਂ ਨੇ ਕਮੈਂਟ ਕਰਨੇ ਪਬਲਿਸਿਟੀ।
ਜੇ ਪਬਲਿਸਿਟੀ ਕੀ, ਮੈਂ ਤੁਹਾਨੂੰ ਆਵਾਜ਼ ਮਾਰੀ ਮੇਰਾ ਇੰਟਰਵਿਊ ਕਰੋ? ਮੈਂ ਸਵੇਰ ਦਾ ਖੜਾ, ਮੈਂ ਕਿਸੇ ਨੂੰ ਕਿਹਾ ਵੀ ਕਰੋ? ਨਹੀਂ। ਸ਼ਾਂਤਮਈ ਮੈਂ ਉੱਥੋਂ ਤੁਰਦਾ ਆ ਰਿਹਾ 3-4 ਕਿਲੋਮੀਟਰ ਤੋਂ, ਕਦੇ ਇੱਧਰ ਕਦੇ ਉੱਧਰ, ਕਦੇ ਇੱਧਰ ਕਦੇ ਉੱਧਰ, ਸ਼ਾਂਤਮਈ। ਜੇ ਕੋਈ ਤੁਹਾਡੇ ਵਰਗਾ ਭਰਾ ਪੁੱਛਦਾ, ਮਨਾ ਤਾਂ ਨਹੀਂ ਕਰ ਹੁੰਦਾ ਵੀ ਯਾਰ ਜੇ ਸਾਡਾ ਮੈਸੇਜ ਕਿਤੇ ਦੂਰ ਤੱਕ ਚੱਲ ਜਾਊਗਾ ਤਾਂ ਸਾਡਾ ਵੀ ਇਹਦਾ ਫਾਇਦਾ ਹੀ ਹੈ ਇਹਦੇ ਨਾਲ।
ਤੇ ਹੁਣ ਤੁਸੀਂ ਚਾਹੁੰਦੇ ਹੋ ਵੀ ਠੇਕੇ ਬੰਦ ਹੋਣੇ ਚਾਹੀਦੇ ਆ, ਪਰ ਦੂਜੇ ਪਾਸੇ ਸਰਕਾਰ ਪਵਿੱਤਰ ਸ਼ਹਿਰ ਵੀ ਤਾਂ ਐਲਾਨ ਰਹੀ ਹੈ। ਉਹ ਕਿੱਡੀ ਵੱਡੀ ਗੱਲ ਆ, ਅੰਮ੍ਰਿਤਸਰ ਪੂਰੇ ਪੂਰੇ ਨੂੰ ਜਿਹੜਾ ਪਵਿੱਤਰ ਸ਼ਹਿਰ ਐਲਾਨ ਦਿੱਤਾ, ਅਨੰਦਪੁਰ ਸਾਹਿਬ ਨੂੰ ਐਲਾਨ ਦਿੱਤਾ, ਤੇ ਕਿੱਡੀ ਵੱਡੀ ਗੱਲ, ਲਗਾਤਾਰ ਮੰਗ ਕੀਤੀ ਜਾ ਰਹੀ ਸੀ, ਕਿੰਨੇ ਸਾਲਾਂ ਤੋਂ ਮੰਗ ਕੀਤੀ ਜਾ ਰਹੀ ਸੀ, ਸਰਕਾਰ ਨੇ ਸੁਣੀ ਹੈ ਗੱਲ?
ਦੇਖੋ ਜੀ, ਜਿਹੜਾ ਤਾਂ ਚੰਗਾ ਕਦਮ ਹੈ, ਸਾਡੇ ਗੁਰੂ ਸਾਹਿਬ ਨੇ ਵੀ ਸਿਖਾਇਆ ਚੰਗੇ ਨੂੰ ਚੰਗਾ ਕਹਿਣਾ, ਮਾੜੇ ਨੂੰ ਮਾੜਾ ਕਹਿਣਾ। ਜਿਹੜਾ ਤਾਂ ਚੰਗਾ ਕਦਮ ਹੈ, ਅਸੀਂ ਉਹਦੀ ਸ਼ਲਾਘਾ ਵੀ ਕਰਦੇ ਹਾਂ। ਤੁਸੀਂ ਮੇਰਾ ਹੈਂਡਲਰ ਵੀ ਜਾ ਕੇ ਚੈੱਕ ਕਰ ਲਓ, ਫੇਸਬੁੱਕ, ਇੰਸਟਾ, ਅਸੀਂ ਉੱਤੇ ਵੀ ਲਿਖਿਆ ਇਹ ਚੰਗਾ ਕਦਮ ਹੈ। ਪਰ ਨਾਲ ਇਹ ਵੀ ਲਿਖਤਾ ਸੀ ਜੇ ਸਖਤੀ ਨਾਲ ਲਾਗੂ ਹੋਊਗਾ। ਬਲੈਕ 'ਚ ਵਿਕ ਜਾਂਦੀ ਨਾ ਅੱਜ ਕੱਲ੍ਹ, ਅੰਦਰੋਂ ਅੰਦਰ ਨਹੀਂ ਹੋਣਾ ਚਾਹੀਦਾ। ਮੈਂ ਇਹ ਕਹਿਣਾ ਚਾਹ ਰਿਹਾ ਵੀ ਜੇ ਤੁਸੀਂ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਤਾਂ ਫਿਰ ਐਸੀ ਸਖਤੀ ਕਰ ਦਿਓ ਕਿ ਮਿਲੇ ਹੀ ਨਾ, ਫਿਰ ਬੰਦ ਕਰ ਦਿਓ ਪੱਕੇ ਤੌਰ ਤੇ, ਤੇ ਮਿਸਾਲੀ ਸਜ਼ਾ ਹੋਣੀ ਚਾਹੀਦੀ ਹੈ ਜੇ ਉੱਥੇ ਵਿਕ ਵੀ ਜਾਵੇ। ਤੇ ਨਾਲ ਮੈਂ ਇੱਥੇ ਸੰਗਤ ਤਾਂ ਚਲੋ ਆਈ ਹੈ, ਉਹਨਾਂ ਨੂੰ ਬੇਨਤੀ ਕਰ ਰਿਹਾ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਮਾਣਯੋਗ ਜਥੇਦਾਰ ਸਤਿਕਾਰਯੋਗ ਸਾਡੇ ਕੁਲਦੀਪ ਸਿੰਘ ਜੀ ਗੜਗੱਜ ਵੀ ਮੈਨੂੰ ਇੱਥੇ ਮਿਲੇ ਆ। ਮੈਂ ਉਹਨਾਂ ਨੂੰ ਵੀ ਇਹ ਬੇਨਤੀ ਕੀਤੀ ਹੈ ਕਿ ਜਥੇਦਾਰ ਸਾਹਿਬ, ਸਰਕਾਰ ਨੂੰ ਤਾਂ ਸਾਡਾ ਸਵਾਲ ਹੈਗਾ ਹੀ ਹੈਗਾ, ਪਰ ਕੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਐਡੀ ਵੱਡੀ ਪਾਵਰ ਹੈ, ਜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਹੁਕਮ ਜਾਰੀ ਹੋ ਜਾਵੇ ਕਿ ਠੇਕੇ ਅਸੀਂ ਨਹੀਂ ਖੁੱਲਣ ਦੇਣੇ, ਇਹਨਾਂ ਦੀ ਕੀ ਮਜਾਲ ਹੈ ਕਿ ਠੇਕੇ ਖੋਲ੍ਹ ਜਾਣ? ਇਹਨਾਂ ਦੀ ਕੀ ਮਜਾਲ ਹੈ ਠੇਕੇ ਖੋਲ੍ਹ ਜਾਣ? ਸੋ ਉਹਨਾਂ ਨੇ ਆਸ਼ਵਾਸਨ ਦਿੱਤਾ, ਵਿਸ਼ਵਾਸ ਦਿੱਤਾ ਕਿ ਮੈਂ ਅਗਲੀ ਵਾਰ ਇਹ ਪਹਿਲਾਂ ਹੀ ਤਿਆਰੀ ਆਰੰਭ ਦੂੰਗਾ। ਉਹਨਾਂ ਨੇ ਵੀ ਕਿਹਾ ਕਿ ਸਰਕਾਰ ਨਾਲ ਗੱਲਬਾਤ ਕਰੂੰਗਾ, ਇਸ ਬਾਬਤ ਚਿੱਠੀ ਵੀ ਲਿਖੂੰਗਾ।
ਸੋ ਅਸੀਂ ਉਹਨਾਂ ਨੂੰ ਵੀ ਦੁਬਾਰਾ ਜਾ ਅਸੀਂ ਦੁਬਾਰਾ ਜਾ ਕੇ ਉਹਨਾਂ ਨੂੰ ਫਿਰ ਮਿਲਾਂਗੇ, ਚਿੱਠੀ ਵੀ ਦਿਆਂਗੇ, ਬੈਠਾਂਗੇ ਵੀ, ਉਹਨਾਂ ਦੀ ਗੱਲ ਸੁਣਾਂਗੇ।
ਉਹਨਾਂ ਨਾਲ ਤੁਹਾਡੀ ਕੀ ਗੱਲ ਹੋਈ?
ਇੱਕ ਵਾਰੀ ਉਹਨਾਂ ਨੇ ਮੈਨੂੰ ਜ਼ਰੂਰ ਕਿਹਾ ਕਿ ਮੈਂ ਸਰਕਾਰ ਨੂੰ ਚਿੱਠੀਆਂ ਵੀ ਲਿਖੂੰਗਾ, ਗੱਲਬਾਤ ਵੀ ਕਰੂੰਗਾ, ਬੈਠੂੰਗਾ ਵੀ। ਫਿਰ ਮੈਂ ਨਾਲ ਅੱਗੇ ਐਡੀਸ਼ਨ ਇਹ ਗੱਲ ਦੀ ਕੀਤੀ ਕਿ ਜਥੇਦਾਰ ਸਾਹਿਬ, ਕੱਲੀ ਗੱਲਾਂ ਨਾਲ ਹੱਲ ਨਹੀਂ ਹੋਣਾ। ਜੇਕਰ ਇਹ ਤੁਹਾਡੀ ਗੱਲ ਨਾਲ ਜਾਂ ਤੁਹਾਡੇ ਕਹਿਣ ਮੁਤਾਬਕ ਜਾਂ ਸੰਗਤ ਦੇ ਕਹਿਣ ਮੁਤਾਬਕ ਇਹ ਬੰਦ ਨਹੀਂ ਕਰਦੇ, ਤਾਂ ਉਸ ਫਸੀਲ ਤੋਂ ਹੁਕਮ ਜਾਰੀ ਹੋ ਜਾਵੇ, ਫਿਰ ਨੌਜਵਾਨ ਤੇ ਸਿੱਖ ਠੇਕੇ ਆਪ ਬੰਦ ਕਰਾਉਣਾ ਜਾਣਦੇ ਆ ਵੀ ਅਸੀਂ ਕਿਵੇਂ ਕਰਾਉਣੇ ਆ, ਕਿ ਉਹਨਾਂ ਦਾ ਹੁਕਮ ਸਿਰ ਤੇ।
ਕਹਿਣਾ ਸੌਖਾ, ਨੈਕਸਸ ਬੜਾ ਤਗੜਾ ਹੁੰਦਾ ਨਾ। ਚਲੋ ਨੈਕਸਸ ਨਹੀਂ ਮੈਂ ਕਹਾਂਗਾ, ਵਪਾਰ ਕਹੂੰਗਾ, ਵਪਾਰ ਉਹਨਾਂ ਦਾ ਬਹੁਤ ਤਗੜਾ।
ਦੇਖੋ ਜੀ, ਵਪਾਰ ਤਾਂ ਫਿਰ 26 ਜਨਵਰੀ ਵੀ ਹੈ ਵਪਾਰ ਦਾ, 15 ਅਗਸਤ ਵੀ ਹੈ ਵਪਾਰ ਦਾ, ਫਿਰ 2 ਅਕਤੂਬਰ ਵੀ ਹੈ। ਉਦੋਂ ਕਿਉਂ ਨਹੀਂ ਇਹ ਨੈਕਸਸ ਜਾ ਕੇ ਫਿਰ ਕੇਂਦਰ ਸਰਕਾਰ ਦੇ ਬੂਹੇ ਮੂਹਰੇ ਜਾ ਕੇ ਧਰਨੇ ਲਾਉਂਦਾ ਕਿ ਅਸੀਂ ਆਹ 3 ਦਿਨ ਵੀ ਠੇਕੇ ਬੰਦ ਨਹੀਂ ਕਰਨੇ? ਜਾਓ ਨਾ ਕੇਂਦਰ ਸਰਕਾਰ ਦੇ ਬੂਹੇ ਤੇ ਜਾ ਕੇ ਧਰਨੇ ਲਾਓ ਵੀ ਇਹ 3 ਦਿਨ ਵੀ ਅਸੀਂ ਬੰਦ ਨਹੀਂ ਕਰਨੇ।
ਉਦੋਂ ਵਪਾਰ ਨਹੀਂ ਹੁੰਦਾ ਜੀ, ਉਦੋਂ ਕੋਈ ਵਪਾਰ ਨਹੀਂ ਹੁੰਦਾ ਜੀ।
ਬਿਲਕੁਲ।
ਸਹਿਮਤ ਹੋ ਵੀਰ ਦੀ ਗੱਲ?
ਬਿਲਕੁਲ 101% ਸਹਿਮਤ ਹਾਂ ਜੀ, ਹਾਂਜੀ।
ਗੱਲ ਉਹੀ ਹੈ ਨਾ, ਜੇ ਸਾਡੀ ਗੱਲ
ਤੱਕ 26 ਜਨਵਰੀ ਠੇਕੇ ਬੰਦ ਹੋ ਤਾਂ ਸ਼ਹੀਦੀ ਦਿਨਾਂ 'ਚ ਕਿਉਂ ਨਹੀਂ ਬੰਦ ਹੋ ਸਕਦੇ ਜੀ? ਇਹ ਸਰਕਾਰ ਦੀ ਮਿਲੀ ਭੁਗਤ ਨਾਲ ਹੀ ਹੁੰਦਾ ਸਭ ਕੁਝ। ਇਹ ਸਰਕਾਰ ਚਾਹੇ ਕੀ ਨਹੀਂ ਹੋ ਸਕਦਾ ਜੀ।
ਮੰਗ ਹੀ ਨਹੀਂ ਕੀਤੀ ਹੋਣੀ ਹਲੇ ਤੱਕ ਕਿਸੇ ਨੇ, ਮੈਮੋਰੈਂਡਮ ਨਹੀਂ ਦਿੱਤਾ ਹੋਣਾ।
ਅੱਛਾ, ਮੰਗ ਨਹੀਂ ਕੀਤੀ, ਕੀ ਉਹ ਸਿੱਖ ਨਹੀਂ ਹੈਗੇ ਜਿਹੜੇ ਹੁਣ ਤੱਕ ਮੁੱਖ ਮੰਤਰੀ ਬਣਦੇ ਆਏ ਆ?
ਸੰਗਤ
ਅਸੀਂ ਨਹੀਂ ਮੰਗ ਕੀਤੀ ਤੇ ਤੁਸੀਂ ਸਿੱਖ ਨਹੀਂ ਹੋ, ਡੁੱਬ ਕੇ ਮਰ ਜਾਓ ਫਿਰ, ਵੀ ਸਾਨੂੰ ਮੰਗ ਕਰਨੀ ਪੈ ਰਹੀ ਆ ਸਾਡੇ ਸ਼ਹੀਦੀ ਦਿਹਾੜਾ ਠੇਕੇ ਬੰਦ ਕਰੋ। ਲੱਖ ਦੀ ਲਾਹਨਤ ਹੈ।
ਜਿਹੜੀ ਰਿਸਪੌਂਸਿਬਿਲਟੀ ਹੈ ਬੀਜੀ ਨੇ ਚੱਕੀ ਹੈ, ਰਿਸਪੌਂਸਿਬਿਲਟੀ ਅਕਾਲ ਤਖਤ ਜਥੇਦਾਰ ਦੀ ਬਣਦੀ ਹੈ ਜੀ। ਇਹ ਅਕਾਲ ਸਾਹਿਬ ਨੂੰ ਹੁਕਮ ਚਾਹੇ ਕਰਨਾ ਇਹ ਸਰਕਾਰ ਨੂੰ। ਅਕਾਲ ਤਖਤ ਸਾਹਿਬ ਸਾਡੀ ਸਰਮੌਰ ਸੰਸਥਾ ਹੈ। ਅਸੀਂ ਅਕਾਲ ਤਖਤ ਸਾਹਿਬ ਕਦੇ ਬੇਨਤੀ ਨਹੀਂ ਕਰੂਗਾ ਕਿਸੇ ਨੂੰ ਵੀ, ਉੱਥੋਂ ਸਿਰਫ ਹੁਕਮ ਹੀ ਜਾਰੀ ਹੋਊਗਾ ਜੀ। ਇਹ ਸਰਕਾਰ ਨੂੰ ਹੁਕਮ ਹੋਊਗਾ ਵੀ ਇਹ ਠੇਕੇ ਇਹਨਾਂ ਦਿਨਾਂ 'ਚ ਠੇਕੇ ਬੰਦ ਹੋਣੇ ਚਾਹੀਦੇ ਨੇ ਜੀ। ਪਰ ਸਰਕਾਰ ਨੂੰ ਕੋਈ ਜੇ ਕੋਈ ਹੁਕਮ ਕਰੂ ਤਾਂ ਹੀ ਹੈ ਨਾ ਕੋਈ। ਗੜਗੱਜ ਸਾਹਿਬ ਨੇ ਹੁਣ ਤੱਕ ਕੋਈ ਇਹਨਾਂ ਨੇ ਅਨਾਉਂਸਮੈਂਟ ਨਹੀਂ ਕਰੀ, ਨਾ ਕੋਈ ਉਹਨਾਂ ਨੇ ਕੋਈ ਐਸਾ ਕੋਈ ਪ੍ਰਚਾਰ 'ਚ ਉਹਨਾਂ ਨੇ ਕਿਹਾ ਕੋਈ ਵੀ ਠੇਕੇ ਬੰਦ ਹੋਣੇ ਚਾਹੀਦੇ ਨੇ ਜੀ ਇਹ।
ਚਲੋ ਗੜਗੱਜ ਸਾਹਿਬ ਦੀ ਤੁਸੀਂ ਗੱਲ ਛੱਡੋ, ਉਸ ਤੋਂ ਪਹਿਲਾਂ ਵੀ ਛੱਡੋ, ਦੇਸ਼ ਜਦੋਂ ਟੋਟੇ ਹੋਏ, ਆਜ਼ਾਦ ਹੋਇਆ, ਉਹ ਵੀ ਉਸ ਤੋਂ ਸ਼ੁਰੂ ਕਰ ਲਓ 1947 ਤੋਂ। ਕਿੰਨੇ ਜਥੇਦਾਰ ਆ ਕੇ ਕਿੰਨੇ ਜਥੇਦਾਰ ਚਲੇ ਗਏ? ਤੇ ਸੰਤਾਂ ਦੇ ਟਾਈਮ ਦੀ ਚਲੋ ਗੱਲ ਹੋਰ ਸੀ, ਮੈਂ ਉਹ ਵੀ ਵਿੱਚ ਐਡ ਕਰ ਦੇਣਾ, ਸੰਤਾਂ ਦੇ ਟਾਈਮ ਦੀ ਗੱਲ ਹੋਰ ਸੀ, ਚਲੋ ਸੰਤਾਂ ਤੋਂ ਬਾਅਦ ਲਾ ਲਓ।
ਸੰਤਾਂ ਦੇ ਟਾਈਮ 'ਚ ਇਹ ਥੋੜ੍ਹੀ ਜਿਹੀ ਵੀ ਕਿਸੇ ਦੀ ਹਿੰਮਤ ਵੀ ਕੋਈ ਮੁੱਖ ਮੰਤਰੀ ਵੀ ਖੜ ਜੂਗਾ ਤੇ
ਚਲੋ 47 ਛੱਡੋ, 84 ਤੋਂ ਬਾਅਦ ਲਾ ਲਓ, ਕਿੰਨੇ ਜਥੇਦਾਰ ਆਏ ਤੇ ਕਿੰਨੇ ਚਲੇ ਗਏ? ਏਦਾਂ ਹੀ ਹੋਇਆ ਨਾ, ਕਿਸੇ ਦੀ ਸੇਵਾ ਪੂਰੀ ਹੋ ਗਈ, ਕਿਸੇ ਦੀ ਡੈਥ ਹੋ ਗਈ ਜਾਂ ਚਲੋ ਚਲੇ ਗਏ ਹਨਾ ਦੁਨੀਆ ਤੋਂ। ਕਿੰਨੇ ਐਸੇ ਜਥੇਦਾਰ ਸਾਹਿਬ ਹੁਣ ਤੱਕ ਹੋਏ ਆ ਜਿਨ੍ਹਾਂ ਨੇ ਸਰਕਾਰ ਨੂੰ ਇਹ ਹੁਕਮ ਜਾਰੀ ਕੀਤਾ ਹੋਵੇ ਕਿ ਸਾਡੇ ਸ਼ਹੀਦੀ ਦਿਹਾੜਾਂ ਦੇ ਵਿੱਚ ਤੁਸੀਂ ਠੇਕੇ ਕਿਤੇ ਖੋਲ੍ਹ ਨਾ ਲਈਓ? ਉਹ ਬੇਨਤੀ ਮੈਂ ਤਾਂ ਨਹੀਂ ਸ਼ਬਦ ਵਰਤ ਰਿਹਾ ਕਿ ਉਸ ਦਰ ਤੋਂ ਬੇਨਤੀ ਨਹੀਂ ਕੀਤੀ ਜਾਂਦੀ, ਉਹ ਹੁਕਮ ਹੁੰਦਾ। ਸੋ ਸਰਕਾਰ ਨੂੰ ਹੁਕਮ ਕਰ ਦੇਵੇ, ਤੇ ਮੈਂ ਉਹੀ ਤਾਂ ਕਹਿ ਰਿਹਾ, ਇੱਕ ਵਾਰ ਹੁਕਮ ਕੀਤਾ ਹੋਵੇ ਤੇ ਸਿੱਖਾਂ ਨੂੰ ਕਿਹਾ ਹੋਵੇ ਹੁਕਮ ਤੁਸੀਂ ਆਪੇ ਲਾਗੂ ਕਰਾਉਣਾ, ਜੇ ਸਰਕਾਰ ਨਹੀਂ ਕਰਦੀ, ਮੈਂ ਕਹਿੰਦਾ ਮਜਾਲ ਆ ਜੇ ਖੋਲ੍ਹ ਜਾਣ, ਇੱਕ ਵਾਰ ਕਰਕੇ ਤਾਂ ਦੇਖੋ।
ਜਥੇਦਾਰ ਸਭ ਇੱਕੋ ਹੋਏ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਜਿਹੜੇ ਸਭ ਹੁਕਮ ਕਰਦੇ ਸੀਗੇ ਇਹ ਵੀ ਇਹ ਬੰਦ ਕਰ ਦੋ, ਨਹੀਂ ਅਸੀਂ ਬੰਦ ਕਰਾ ਦਾਂਗੇ ਜੀ ਇਹ। ਬਾਕੀ ਸਭ ਬੇਨਤੀ ਕਰਨ ਵਾਲੇ ਨੇ ਜੀ, ਜਿੰਨੇ ਵੀ ਹੁਣ ਤੱਕ ਜਥੇਦਾਰ ਬਣੇ ਸਭ ਬੇਨਤੀ ਕਰਨ ਵਾਲੇ ਆ। ਸਿਰਫ ਹੁਕਮ ਸਿਰਫ ਅਕਾਲ ਤਖਤ ਸਾਹਿਬ ਜੇ ਹੁਕਮ ਕੀਤਾ ਤਾਂ ਸਿਰਫ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਕੀਤਾ ਜੀ ਹੁਕਮ।
ਉਹਨਾਂ ਦੇ ਕਹਿਣ 'ਚ ਜੇ ਉਹ ਹੁੰਦੇ ਕੁਛ ਤੋਂ ਕੁਛ ਬਣ ਜਾਣਾ ਸੀਗਾ ਜੀ। ਸਰਕਾਰ ਦੀ ਕੀ ਹਿੰਮਤ ਸੀ ਵੀ ਇਹ ਠੇਕੇ ਖੋਲ੍ਹ ਦੇਣਾ ਚਾਹੀਏ।
ਜੋ ਸ਼ਹੀਦਾਂ ਦੀ ਧਰਤੀ ਤੇ ਆਏ ਆ ਜੀ, ਸ਼ਹੀਦ ਸਿੰਘ ਸਿੰਘਣੀਆਂ ਸਾਡੇ ਅੰਗ ਸੰਗ ਰਹਿਣ, ਸਾਡੇ ਸਿਰ ਦੇ ਉੱਤੇ ਮਿਹਰ ਕਰਨ, ਅਗਲੀ ਵਾਰ ਤੁਹਾਨੂੰ ਬੰਦ ਕਰਾ ਕੇ ਦਿਖਾਵਾਂਗੇ।
ਪਰ ਇਹ ਵੀ ਗੱਲ ਹੈ ਨਾ, ਫਤਿਹਗੜ੍ਹ ਸਾਹਿਬ ਵੀ ਪਹਿਲਾਂ ਮੰਗ ਕੀਤੀ ਜਾਂਦੀ ਸੀ ਬੰਦ ਹੋਣ, ਬੰਦ ਹੋਣ, ਤਾਂ ਉਹ ਤਾਂ ਹੋਇਆ ਨਾ, ਉਹ ਹੋਇਆ।
ਹੋ ਗਏ। ਹਾਂ ਬਿਲਕੁਲ, ਹਾਂ ਬਿਲਕੁਲ ਜੀ, ਪਰ ਮੈਂ ਚਲੋ ਇੱਥੇ ਬੋਲਣਾ ਨਹੀਂ ਚਾਹੁੰਦਾ, ਹੁਣ ਕੈਮਰੇ ਮੂਹਰੇ ਤੁਸੀਂ ਸਵਾਲ ਕੀਤਾ, ਮੈਨੂੰ ਬੋਲਣਾ ਪੈ ਰਿਹਾ। ਵਿੱਚੋਂ ਹੀ ਪ੍ਰਸ਼ਾਸਨ ਦੇ ਹੀ ਕਿਸੇ ਮੁਲਾਜ਼ਮ ਨੇ ਮੈਨੂੰ ਦੱਸਿਆ ਵੀ ਇੱਥੋਂ 3 ਕਿਲੋਮੀਟਰ ਅੱਗੇ ਚੱਲ ਜਾਓ, 1.5 ਕਿਲੋਮੀਟਰ, 2 ਪਤਾ ਨਹੀਂ ਸਮਥਿੰਗ, ਉਹ ਕੁਝ ਦੱਸ ਰਿਹਾ ਸੀ, ਉੱਥੇ ਠੇਕਾ ਖੁੱਲ੍ਹਾ। ਇੱਧਰ ਸੱਜੇ ਪਾਸੇ ਵੀ ਉਹਨੇ ਕਿਹਾ ਠੇਕਾ ਖੁੱਲ੍ਹਾ। ਪਹਿਲਾਂ ਮੈਂ ਉੱਧਰ ਨੂੰ ਹੀ ਚੱਲਿਆ ਸੀ, ਫਿਰ ਮੈਂ ਕਿਹਾ ਇੱਥੋਂ ਇੱਕ ਵਾਰ ਆ ਕੇ ਸੰਗਤ ਨੂੰ ਮੈਸੇਜ ਦੇ ਕੇ ਤੇ ਫਿਰ ਮੈਂ ਉਹ ਪਰਲੇ ਪਾਸੇ ਜਾਵਾਂ, ਥੋੜ੍ਹਾ ਜਿਹਾ ਅੱਗੇ ਨੂੰ ਹੋ ਜਾਂਦਾ ਉਹ। ਤੇ ਕੋਸ਼ਿਸ਼ ਵੀ ਕਰੂੰਗਾ, ਜੇ ਮੈਂ ਗਿਆ ਉੱਥੇ ਵੀਡੀਓ ਬਣਾਈ ਤੁਹਾਨੂੰ ਭੇਜ ਵੀ ਦੂੰਗਾ, ਤੁਸੀਂ ਚਲਾ ਦਿਓ, ਉਹ ਵੀ ਚਲਾ ਦਿਓ। ਮਤਲਬ ਕਿ ਜੇ ਪ੍ਰਸ਼ਾਸਨ ਦਾ ਕੋਈ ਮੁਲਾਜ਼ਮ ਇਹ ਗੱਲ ਕਹਿ ਰਿਹਾ, ਉਹਨੇ ਇਹ ਵੀ ਕਿਹਾ ਵੀ ਅੱਜ ਮੈਨੂੰ ਪਤਾ ਨਹੀਂ ਖੁੱਲ੍ਹਾ ਕਿ ਨਹੀਂ ਖੁੱਲ੍ਹਾ, ਰਾਤ ਖੁੱਲ੍ਹਾ ਸੀ, ਉਹਨੇ ਇਹ ਵੀ ਕਿਹਾ। ਇਹ ਸੱਚ ਹੈ, ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਰਿਹਾ, ਉਹਨੇ ਸ਼ਬਦ ਕਹੇ ਆ। ਜੇ ਉਹਨੇ ਨਾ ਕਹੇ ਹੁਣ ਮੇਰਾ ਕੱਖ ਨਾ ਰਹੇ, ਮੇਰੇ ਪਰਿਵਾਰ ਦਾ ਕੱਖ ਨਾ ਰਹੇ, ਜੇ ਮੈਂ ਇਹ ਗੱਲ ਝੂਠ ਕਵਾਂ ਵੀ ਉਹਨੇ ਇਹ ਗੱਲ ਆਪਣੇ ਵੱਲੋਂ ਲਾਤੀ, ਮੈਂ ਕੋਈ ਮੈਨੂੰ ਮੁਲਾਜ਼ਮ ਮਿਲਿਆ, ਉਹਨੇ ਕਿਹਾ ਰਾਤ ਨੂੰ ਖੁੱਲ੍ਹਾ ਸੀ।
ਮਤਲਬ ਜਦੋਂ ਪੂਰੀ ਰਾਤ ਪੈ ਜਾਂਦੀ ਹੈ, ਹਨੇਰੇ ਦੇ ਵਿੱਚ ਖੋਲ ਦਿੰਦੇ ਨੇ।
ਕੀ ਪਤਾ ਹੁਣ ਕੀ ਹੋ ਰਿਹਾ ਇੱਥੇ, ਇਹ ਤਾਂ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ, ਅਸੀਂ ਤਾਂ ਸਿਰਫ ਮੰਗ ਰੱਖ ਸਕਦੇ ਹਾਂ, ਰੱਖੀ ਹੈ।
ਇਹ ਬਾਬਾ ਜੀ ਦਿਖਾਉਣ ਵਾਸਤੇ ਬੰਦ ਨਹੀਂ ਇਹ ਠੇਕੇ, ਅੰਦਰ ਤੋਂ ਜਾਂ ਮਰਜ਼ੀ ਲੈ ਲਓ, ਮਿਲ ਜਾਣੀ ਹੈ ਜੀ, ਜਦੋਂ ਮਰਜ਼ੀ ਲੈ ਲਓ ਜੀ। ਪਿਛਲਾ ਰਾਹ ਖੋਲ ਦਿੰਦੇ ਨਹੀਂ ਉਹ, ਜਿਹਨੇ ਲੈਣੀ ਤੋਂ ਮਿਲੇ ਜਾਣੀ ਹੈ ਜੀ। ਹਾਂਜੀ।
ਜੋ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸ਼ਹੀਦੀ ਦਿਨਾਂ 'ਚ ਠੇਕੇ ਬੰਦ ਕਰੋ, ਸ਼ਹੀਦੀ ਦਿਨਾਂ ਵਿੱਚ ਠੇਕੇ ਬੰਦ ਕਰੋ।
ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ।
ਹੁਣ ਇਹ ਨੌਜਵਾਨ ਨੇ ਮੰਗ ਕੀਤੀ ਆ, ਜੇ ਤੁਸੀਂ ਵੀ ਇਹਨੂੰ ਵਾਜਬ ਸਮਝਦੇ ਹੋ ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ, ਜ਼ਰੂਰ ਸਾਨੂੰ ਦੱਸਿਓ ਵੀ ਤੁਹਾਨੂੰ ਇਸ ਦੀ ਮੰਗ ਜਿਹੜੀ ਆ ਉਹ ਵਾਜਬ ਲੱਗਦੀ ਆ ਕਿ ਨਹੀਂ ਲੱਗਦੀ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।